Hi guys, welcome to Bhupal family. ਅੱਜ ਪਤਾ ਨਹੀਂ ਭੂਪਾਲ ਸਾਹਿਬ ਦਿਸੇ ਨਹੀਂ, ਅੱਜ ਉਦਾਸ ਨੇ ਥੋੜਾ ਜਿਹਾ। ਅੱਜ ਭੂਪਾਲ ਸਾਹਿਬ ਕੀ ਕਰ ਰਹੇ ਹੋ? ਅੱਜ ਬੜਾ ਉਦਾਸ ਲੱਗ ਰਹੇ ਹੋ।
ਉਦਾਸ ਨਹੀਂ ਗਗਨ, ਮਤਲਬ ਅੱਜ 10 ਸਾਲ ਹੋ ਗਏ ਮੰਮੀ ਨੂੰ ਗਏ, ਤੁਹਾਨੂੰ ਯਾਦ ਸੀ ਸਵੇਰੇ ਯਾਦ ਹੋਣਾ ਹੈ ਨਾ?
ਹਾਂਜੀ।
ਤੇ ਮਤਲਬ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, 10 ਸਾਲ ਹੋ ਗਏ, ਪਤਾ ਨਹੀਂ ਲੱਗਾ ਟਾਈਮ ਦਾ।
ਇਦਾਂ ਹੀ ਹੈ।
16 ਅਪ੍ਰੈਲ 2013 ਨੂੰ ਉਹ ਸਾਡਾ ਸਾਥ ਛੱਡ ਗਏ ਸਰੀਰਕ ਤੌਰ ਤੇ, ਪਰ ਯਾਦਾਂ ਤੇ ਆਪਦੀਆਂ ਜਿਹੜੀਆਂ ਜਿਹੜੀਆਂ ਸਿੱਖਿਆਵਾਂ ਸੀ ਉਹ ਸਾਡੇ ਨਾਲ ਅਜੇ ਤੱਕ ਤੁਰੀਆਂ ਆਉਂਦੀਆਂ ਹਨਾ।
ਮੰਮੀ। ਹਾਂ, ਬਿਲਕੁਲ।
ਅੱਜ ਮੈਂ ਉਹਨਾਂ ਨੂੰ ਦੇਖਦਾ ਸੀ ਕਿ ਦੇਖੋ ਮਤਲਬ ਕਿੱਦਾਂ ਬੈਠੇ ਦੋਨੋਂ ਜਾਣੇ ਹਨਾ, ਹਾਂ ਟੀਚਰ।
ਡੈਡੀ, ਮੰਮੀ,
ਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਇੱਕ ਆ ਫੋਟੋ, ਇੱਕ ਮਿੰਟ ਮੈਂ ਹੋਰ ਦਿਖਾਉਣਾ ਤੁਹਾਨੂੰ, ਦੇਖੋ ਹਵਾ ਕਰਕੇ।
ਟੀਚਰ। ਹਾਂਜੀ। ਹਵਾ ਨਾਲ ਪੱਖੇ ਦੀ।
ਲੇਟੈਸਟ ਫੋਟੋ ਡੈਡੀ ਦੇ ਨਾਲ 2001 ਚ ਡੈਡੀ ਦੀ ਡੈਥ ਹੁੰਦੀ ਆ, 13 ਚ 12 ਸਾਲ ਬਾਅਦ ਮਾਤਾ ਦੀ ਵੈਸੇ ਤੇ, ਲੇਕਿਨ ਦੇਖੋ ਲੇਟੈਸਟ ਫੋਟੋ ਵਿੱਚ ਕਿੱਦਾਂ ਦੋਨੋਂ ਜਾਣੇ ਬੈਠੇ ਆ, ਉਹਨਾਂ ਦੀ ਮੈਨੂੰ ਯਾਦ ਆਉਂਦੀ ਆ।
ਹਾਂਜੀ। ਹਾਂ,
ਆਹ ਦਿਖਾਇਓ, ਵੇਖੋ ਵਿਆਹ ਵੇਲੇ ਦੀਆਂ ਫੋਟੋਆਂ ਮੈਂ ਦੇਖ ਰਿਹਾ ਸੀ ਗਾਈਜ਼।
ਜਵਾਨੀ ਦੀਆਂ।
ਔਰ ਗਾਈਜ਼ ਮਤਲਬ ਮੇਰੇ ਮੰਮੀ ਡੈਡੀ ਨੂੰ ਵੀ ਘੁੰਮਣ ਫਿਰਨ ਦਾ ਬਹੁਤ ਸ਼ੌਕ ਸੀਗਾ। ਉਹ ਤੁਹਾਨੂੰ ਦਿਖਾਉਣਾ, ਸ਼ਿਮਲੇ ਵਗੈਰਾ ਜਾਂ ਹੋਰ ਕਈ ਥਾਵਾਂ ਤੇ ਜਾਂਦੇ ਸੀ। ਜਿਵੇਂ ਸਾਨੂੰ ਪੈ ਗਈ ਆਦਤ, ਅਸੀਂ ਵੀ ਫਿਰ ਘੁੰਮਣ ਦੇ ਸ਼ੌਕੀਨ ਹੋ ਗਏ ਜੀ। ਆਹ ਸ਼ਿਮਲੇ 'ਚ ਮਾਤਾ ਸਾਡੀ ਜਾਖੂ ਫਾਦਰ, ਅਸੀਂ ਨਿੱਕੇ ਨਿੱਕੇ ਨਾਲ ਡੈਡੀ ਦੇ ਦੋਸਤ। ਔਰ ਗਾਈਜ਼ ਅੱਜ ਹੁਣ ਅਸੀਂ ਮਾਤਾ ਨੂੰ ਵੀ ਸਮਰਪਿਤ ਕੰਮ ਕਰਾਂਗੇ। ਇੱਕ ਤਾਂ ਅਸੀਂ ਗੁਰਦੁਆਰੇ ਚੱਲੇ ਹਾਂ, ਮੱਥਾ ਟੇਕਾਂਗੇ। ਗੁਰਦੁਆਰਿਓਂ ਆ ਕੇ ਉਹ ਸਾਨੂੰ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਗਗਨ ਦੱਸਦੀ ਹੈ, ਕਿਉਂਕਿ ਮੈਂ ਤਾਂ ਘੱਟ ਮਤਲਬ ਰਹਿੰਦਾ ਸੀ ਘਰ, ਬਾਹਰ ਕੰਮ ਕਾਰ 'ਚ ਹੁੰਦਾ ਸੀ, ਵੀ ਉਹ ਕਹਿੰਦੇ ਹੁੰਦੇ ਸੀ ਕਿ ਗਗਨ ਬੇਟਾ ਮਤਲਬ ਵੀ ਰਾਤ ਦੇ ਬਚੇ ਖਾਣੇ ਨੂੰ ਵੀ ਤੁਸੀਂ ਯੂਜ਼ ਕਰੋ ਤੇ ਉਹਨੂੰ ਵੀ ਤੁਸੀਂ ਨਾਸ਼ਤੇ 'ਚ ਬਣਾਓ। ਔਰ ਹੁਣ ਗਗਨ ਦੀ ਵੀ ਹੈਬਿਟ ਹੈ। ਅੱਜ ਅਸੀਂ ਤੁਹਾਨੂੰ ਰਾਤ ਦੇ ਬਚੇ ਹੋਏ ਖਾਣੇ ਦਾ ਵੀ ਨਾਸ਼ਤਾ ਵੀ ਬਣਾ ਕੇ ਦਿਖਾਵਾਂਗੇ, ਸਾਡੇ ਨਾਲ ਬਣੇ ਰਹੋ। ਪਹਿਲਾਂ ਗੁਰਦੁਆਰੇ ਮੱਥਾ ਟੇਕਾਂਗੇ, ਮਾਤਾ ਜੀ ਨੂੰ ਸਮਰਪਿਤ, ਮਾਤਾ ਜੀ ਦੀ ਯਾਦ ਵਿੱਚ ਪਹਿਲਾਂ ਗੁਰਦੁਆਰੇ ਮੱਥਾ ਟੇਕਾਂਗੇ, ਫਿਰ ਆਪਾਂ ਇੱਕ ਰਾਤ ਦੇ ਖਾਣੇ ਦਾ ਤੁਹਾਨੂੰ ਟੇਸਟੀ ਲਜ਼ੀਜ਼ ਖਾਣਾ ਬਣਾ ਕੇ ਦਿਖਾਊਗੀ ਗਗਨਦੀਪ। ਸਾਡੇ ਨਾਲ ਐਂਡ ਤੱਕ ਬਣੇ ਰਹੋ।
ਆ ਕੀ ਹੋਇਆ?
ਸਤਿ ਸ਼੍ਰੀ ਅਕਾਲ ਗਾਇਜ਼, ਕੇਮ ਸ਼ੋ, ਕਿੱਦਾਂ? ਨਮਸਕਾਰ, ਚੜ੍ਹਦੀ ਕਲਾ ਦੇ ਵਿੱਚੋਂ ਮੌਜਾਂ ਮਾਣਦੇ ਹੋ, ਮੌਜਾਂ ਹੀ ਮਾਣਦੇ ਰਹੋ, ਮੌਜਾਂ ਮਾਣਦੇ ਰਹੋ। Welcome to Bhupal family's another video. ਹਾਂਜੀ ਗਾਇਜ਼, ਤਾਂ ਫਿਰ ਆਪਾਂ ਚੱਲਦੇ ਹਾਂ ਗੁਰਦੁਆਰੇ ਮੱਥਾ ਟੇਕਣ। ਬਣੇ ਰਹੋ ਸਾਡੇ ਨਾਲ, ਅਸੀਂ ਵੀ ਚਾਹੁੰਦੇ ਹਾਂ ਤੁਸੀਂ ਵੀ ਸਾਡੇ ਨਾਲ ਗੁਰਦੁਆਰੇ ਦਰਸ਼ਨ ਕਰੋ।
ਚਲੋ। ਹਾਂਜੀ ਹਾਂਜੀ, ਚਲੋ ਚਲੀਏ।
ਫਿਰ ਆਪਾਂ ਉਸ ਤੋਂ ਬਾਅਦ ਕਿਚਨ 'ਚ ਚੱਲਾਂਗੇ।
ਠੀਕ ਹੈ ਜੀ, ਚਲੋ ਚੱਲੀਏ ਚਲੋ।
ਹਾਂਜੀ, ਦਿਖਾਓ ਰਸਤਾ।
ਅੱਜ ਪੂਰੀ ਧੁੱਪ ਕਰਾਰੀ ਨਿਕਲੀ ਹੋਈ ਹੈ, ਗਰਮੀ ਵੀ ਹੋ ਗਈ ਹੈ।
ਹਾਂਜੀ, ਟੈਂਪਰੇਚਰ ਐਤਕੀ ਅਪ੍ਰੈਲ 'ਚ 40 ਤੋਂ ਉੱਪਰ, 40 ਦੇ ਕਰੀਬ ਪਹੁੰਚਿਆ, ਉੱਪਰ ਤਾਂ ਨਹੀਂ, 39 40 ਹੋ ਗਿਆ।
ਹਾਂਜੀ, ਇੱਕਦਮ ਹੀ ਹੋ ਗਈ ਗਰਮੀ, ਇਸੇ ਨਾਲ ਹੀ ਬਿਮਾਰੀਆਂ, ਬਿਮਾਰ ਹੋਏ ਆ ਬੰਦੇ।
ਮੌਸਮ ਵਿਭਾਗ ਹਾਂ ਗਾਇਜ਼, ਅਸੀਂ ਮੱਥਾ ਟੇਕ ਕੇ ਗੁਰਦੁਆਰੇ ਤੋਂ ਵਾਪਸ ਆ ਗਏ ਆ। ਹੁਣ ਵਾਪਸ ਆਉਣ ਤੋਂ ਬਾਅਦ ਆਪਾਂ ਕਿਚਨ ਵਾਲਾ ਕੰਮ ਵੀ ਕਰਾਂਗੇ। ਗਾਇਜ਼, ਮੈਂ ਆਪਣੀ ਮਾਤਾ ਬਾਰੇ ਜਾਣੀ ਇੱਕ ਡਿਟੇਲ 'ਚ ਫਿਰ ਵੀਡੀਓ ਬਣਾਉਂਗਾ, ਮਾਤਾ ਪਿਤਾ ਦੋਨਾਂ ਬਾਰੇ ਜਾਣਕਾਰੀ ਦਊਂਗਾ। ਬਸ ਅੱਜ ਮੈਂ ਬਰੀਫ 'ਚ ਦੱਸੂੰਗਾ ਕਿ ਮੇਰੇ ਮਦਰ ਜੋ ਹੈ ਉਹ ਪ੍ਰਾਇਮਰੀ ਸਰਕਾਰੀ ਟੀਚਰ ਸੀ, ਸੁਰਜੀਤ ਕੌਰ ਭੋਪਾਲ ਉਹਨਾਂ ਦਾ ਨਾਮ ਸੀ।
ਪ੍ਰਿੰਸੀਪਲ, ਪ੍ਰਿੰਸੀਪਲ ਹੈ।
ਨਹੀਂ, ਪ੍ਰਿੰਸੀਪਲ ਮੈਂ ਸਾਰਾ ਦੱਸਦਾ, ਪ੍ਰਾਇਮਰੀ ਟੀਚਰ ਸੀ, ਪ੍ਰਾਇਮਰੀ ਅਧਿਆਪਕ ਸੀ, ਲੇਕਿਨ ਰਿਟਾਇਰ ਹੋਣ ਤੱਕ ਉਹ ਜਿਹੜੇ ਆ ਹੈੱਡ ਟੀਚਰ ਬਣ ਗਏ ਸੀ। ਹਾਲਾਂਕਿ ਉਹਨਾਂ ਨੂੰ ਸੈਂਟਰ ਹੈੱਡ ਟੀਚਰ ਵੀ ਬਣਾਤਾ ਸੀ ਡਿਪਾਰਟਮੈਂਟ ਨੇ, ਪਰ ਸਿਹਤ ਕਰਕੇ ਉਹਨਾਂ ਨੇ ਉਹ ਪਦ ਜਿਹੜਾ ਨਹੀਂ ਲਿਆ ਅਤੇ ਪਰ ਹੈੱਡ ਟੀਚਰ ਦੇ ਤੌਰ ਦੇ ਉੱਤੇ ਉਹਨਾਂ ਨੇ ਰਿਟਾਇਰਮੈਂਟ ਜਿਹੜੀ ਲਈ ਸੀਗੀ। ਅਧਿਆਪਕ ਦੇ ਤੌਰ 'ਤੇ ਉਹਨਾਂ ਨੇ ਬਹੁਤ ਸਾਰੇ ਬੱਚਿਆਂ ਨੂੰ ਪ੍ਰਾਇਮਰੀ ਤੱਕ, ਪੰਜਵੀਂ ਕਲਾਸ ਤੱਕ ਪੜ੍ਹਾਇਆ, ਸੈਂਕੜਿਆਂ ਦੀ ਹੀ ਲਾਈਫ ਜਿਹੜੀ ਹੈ ਬਣਾਈ ਔਰ ਸਾਨੂੰ ਵੀ ਜਾਣੀ ਡਿਸਪਲਿਨ 'ਚ ਰੱਖਿਆ। ਮਮਤਾ ਦੇ ਨਾਲ ਭਰੇ ਹੋਏ ਸੀ, ਹਰ ਗੱਲ ਸੀ।
ਯਾਨੀ ਸੈਂਸਿਟਿਵ ਸੀਗੇ, ਹਰ ਗੱਲ ਛੇਤੀ ਬੱਚਿਆਂ ਦੀ ਮੰਨਦੇ ਸੀਗੇ ਔਰ ਆਪਣੀ ਵੀ ਮਨਾਉਂਦੇ ਸੀਗੇ ਔਰ ਅੱਛੀ ਯਾਨੀ ਸਾਨੂੰ ਸੇਧ ਦਿੰਦੇ ਸੀਗੀ। ਉਹ ਸੇਧ ਜਿਹੜੀ ਹੈਗੀ ਹੈ ਲੈ ਕੇ ਅਸੀਂ ਹੁਣ ਅੱਗੇ ਵਧੇ ਹੋਏ ਹਾਂ ਅਤੇ ਉਹਨਾਂ ਦੇ ਪਾਏ ਪੂਰਨਿਆਂ 'ਤੇ ਉਹਨਾਂ ਨੇ ਜੋ ਸਮਾਜ ਦੇ ਵਿੱਚ ਕੀਤਾ, ਆਪਣਾ ਨਾਂ ਖੱਟਿਆ, ਉਸੇ ਨੂੰ ਹੀ ਅੱਗੇ ਵਧਾ ਰਹੇ ਹਾਂ। ਇਸੇ ਤਰ੍ਹਾਂ ਹੀ ਮੇਰੇ ਫਾਦਰ ਆ ਜਿਹੜੇ ਉਹ ਪ੍ਰਿੰਸੀਪਲ ਰਿਟਾਇਰ ਹੋਏ ਸੀ। ਦੋਨਾਂ ਦੀ ਗੱਲ ਆਪਾਂ ਇੱਕ ਵੀਡੀਓ 'ਚ ਫਿਰ ਕਰਾਂਗੇ ਬਾਅਦ 'ਚ, ਹੈ ਨਾ ਗਾਈਜ਼। ਅੱਜ ਆਪਾਂ ਇੰਨਾ ਕੀ, ਅਤੇ ਹੁਣ ਆਪਾਂ ਕਿਚਨ 'ਚ ਚੱਲਦੇ ਹਾਂ, ਸਾਡੇ ਨਾਲ ਬਣੇ ਰਹੋ। ਆਪਾਂ ਕਿਚਨ ਦੇ ਵਿੱਚ ਬਣਾਵਾਂਗੇ ਰਾਤ ਦੇ ਬਚੇ ਹੋਏ ਖਾਣੇ ਤੋਂ ਸਵਾਦਿਸ਼ਟ ਭੋਜਨ।
ਆ ਜਾਓ ਫਿਰ ਚੱਲੀਏ, ਆ ਜਾਓ।
ਚੱਲੀਏ ਰਸੋਈ 'ਚ?
ਹਾਂਜੀ ਹਾਂਜੀ, ਚਲੋ ਚੱਲੀਏ, ਚਲੋ।
ਚਲੋ ਫਿਰ ਆਪਾਂ ਹੁਣ ਰਸੋਈ 'ਚ ਚੱਲਦੇ ਹਾਂ। ਗਾਈਜ਼, ਪੰਜਾਬੀਆਂ ਵਿੱਚ ਜਿਸ ਤਰ੍ਹਾਂ ਹੈ ਬਹੁਤ ਇੱਕ ਆਦਤ ਵਾਂਗੂ ਹੀ ਹੈ, ਪਰ ਲੇਕਿਨ ਹੈਲਦੀ ਆਦਤ ਹੈ ਕਿ ਰਾਤ ਦੇ ਬਚੇ ਖਾਣੇ ਨੂੰ ਵੀ ਨਾਸ਼ਤੇ ਵਿੱਚ ਯੂਜ਼ ਕਰਦੇ ਆ। ਅੱਜ ਗਗਨਦੀਪ ਜੀ ਦੱਸਣਗੇ ਕਿ ਕੀ ਆਪਾਂ ਰਾਤ ਦੀ ਦਾਲ ਦਾ ਕੀ ਬਣਾਵਾਂਗੇ।
ਅੱਜ ਆਪਾਂ ਰਾਤ ਦੀ ਦਾਲ ਅਸੀਂ ਸਾਡੀ ਸੀ ਕੱਦੂ ਵਾਲੀ ਚਨੇ ਦੀ ਦਾਲ, ਅਤੇ ਉਹਨੂੰ ਮੈਂ ਮਿਕਸੀ ਦੇ ਵਿੱਚ ਆਹ ਗ੍ਰਾਈਂਡ ਹਲਕਾ ਜਿਹਾ ਕੀਤਾ, ਇੱਕ ਵਾਰੀ ਹੋਰ ਗੇੜੀ ਮਰਵਾਉਣੀ ਹੈ।
ਚਨੇ ਦੀ ਦਾਲ। ਅੱਛਾ, ਇਹਨੂੰ ਪਤਲਾ ਕਰਤਾ ਆਪਾਂ ਜਮਾਂ।
ਹਾਂ, ਪਤਲਾ ਇੱਕ ਵਾਰੀ ਜਮਾਂ ਬਿਲਕੁਲ ਜਿਵੇਂ ਆਪਾਂ ਕਰਦੇ ਹਾਂ ਨਾ,
ਹਾਂ ਹਾਂ ਹਾਂ
ਚਟਨੀ ਟਾਈਪ ਬਣਾ ਲੈਣਾ।
ਹਾਂ, ਓਕੇ।
ਇਹਦੇ ਵਿੱਚ ਹੀ ਹੁਣ ਮੈਂ ਆਟਾ 3-4 ਕੜਛੀਆਂ ਪਾਉਂਗੀ, ਯਾਨੀ ਕਿ ਉਹ ਘੋਲ ਬਣ ਜੂਗਾ, ਚੀਲੇ ਵਾਂਗੂ ਇਹ ਬਣ ਜਾਏਗਾ ਇਹ ਪਰੌਂਠ।
ਹਾਂ, ਇਹਨੂੰ ਆਪਾਂ ਫਿਰ ਪਰੌਂਠੇ ਬਣਾਉਣਾ।
ਹਾਂਜੀ
ਆਪਾਂ ਗਾਈਜ਼ ਇਹ ਪਰੌਂਠਾ ਫਿਰ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ ਕਿ ਹਾਂਜੀ, ਨਾ ਆਟਾ ਗੁੰਨਣ ਦੀ ਲੋੜ, ਨਾ ਵੇਲਣ ਦੀ ਲੋੜ, ਅਤੇ ਤਿਆਰ ਹੋ ਜਾਊਗਾ ਤੁਹਾਡਾ 5 ਮਿੰਟ ਦੇ ਵਿੱਚ ਦਾਲ ਦੀ ਪਰੌਂਠਾ, ਦਾਲ ਦਾ ਕਰਾਰਾ ਪਰੌਂਠਾ।
ਹਾਂ, ਉਹੀ ਬਗੈਰ ਆਟਾ ਗੁੰਨੇ ਵਾਲਾ। ਹਾਂ, ਚ ਨਾਸ਼ਤਾ ਦਾਲ ਵਾਲਾ ਪਰੌਂਠਾ, ਕਰਾਰਾ ਕਰਾਰਾ।
ਇਹਦੇ ਵਿੱਚ ਹੁਣ ਕੀ ਕੀ ਇਨਗਰੀਡੀਐਂਟ ਪਾਉਂਦੇ ਆ, ਆਪਾਂ ਹੁਣ ਦੇਖਦੇ ਹਾਂ।
ਹਾਂ, ਦੇਖੋ ਹੁਣ ਆਪਾਂ ਨਾ ਇਹਦੇ ਵਿੱਚ ਆਟਾ ਕੌਲੀ, ਇੱਕ ਕੌਲੀ ਆਟਾ ਪਾ ਲਿਆ।
ਹੂੰ
ਇਹਦੇ 'ਚ ਹੁਣ ਅਸੀਂ ਹਰੀਆਂ ਮਿਰਚਾਂ ਕੱਟੀਆਂ ਅਤੇ ਲਸਣ ਕੱਟਿਆ ਹੋਇਆ ਬਰੀਕ ਬਰੀਕ, ਅਤੇ ਬਾਕੀ ਆਹ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਪਾ ਲੈਣਾ।
ਕੱਟੇ ਹੋਏ, ਹਾਂਜੀ, ਬਰੀਕ ਪਿਆਜ਼, ਠੀਕ ਹੈ,
ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਪਾ ਕੇ ਆਪਾਂ, ਅਤੇ ਹੁਣ ਅਸੀਂ ਪਾਉਣਾ ਹੈਗਾ ਨਮਕ ਟੇਸਟ ਦੇ ਅਨੁਸਾਰ।
ਹਾਂਜੀ, ਠੀਕ ਹੈ, ਹਾਂਜੀ, ਟੇਸਟ ਅਨੁਸਾਰ ਨਮਕ,
ਕਾਲੀ ਮਿਰਚ
ਅੱਧਾ ਚਮਚ,
ਚਮਚ, ਉਹ ਵੀ ਕੋਈ ਕਰਾਰੀ ਜ਼ਿਆਦਾ ਖਾਂਦਾ, ਕੋਈ ਲਾਲ ਮਿਰਚ ਵੀ ਕਰਾਰੀ ਦੇ ਹਿਸਾਬ ਨਾਲ ਹੀ ਪਾਉਣੀ ਹੈ।
ਨਹੀਂ ਪਰ ਹਾਂਜੀ, ਅੱਧਾ ਚਮਚ ਪਾਇਆ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ।
ਹਾਂ, ਅਤੇ ਜਵੈਣ ਪੂਰਾ ਇੱਕ ਚਮਚ।
ਠੀਕ ਹੈ।
ਇਹਨੂੰ ਪਹਿਲਾਂ ਪਾ ਕੇ ਹਲਕਾ ਜਿਹਾ ਆਪਾਂ ਹਿਲਾ ਲੈਣਾ।
ਹਾਂਜੀ, ਠੀਕ ਹੈ।
ਹੁਣ ਜਿਹੜਾ ਆਪਾਂ ਦਾਲ ਦਾ ਮਿਕਸਚਰ ਤਿਆਰ ਕੀਤਾ, ਯਾਨੀ ਕਿ ਦਾਲ ਨੂੰ ਘੋਲ ਲਿਆ।
ਹਾਂਜੀ, ਠੀਕ ਹੈ।
ਇਹ ਇਕੱਲੀ ਦਾਲ ਹੀ ਹੈ, ਇਹਦੇ 'ਚ ਮੈਂ ਪਾਣੀ ਨਹੀਂ ਪਾਇਆ। ਇਹਨੂੰ ਮਿਕਸੀ ਦੇ ਵਿੱਚ ਬਲੈਂਡ ਕੀਤਾ।
ਓਕੇ ਓਕੇ,
ਇਹਨੂੰ ਨਾਲ ਦੀ ਨਾਲ ਅਸੀਂ ਪਾ ਲੈਣਾ ਇਹਦੇ 'ਚ, ਆਟੇ 'ਚ।
ਠੀਕ ਹੈ। ਗਾਇਸ, ਰਾਤ ਦੀ ਦਾਲ ਵਿੱਚ ਵੀ ਨੂਨ ਮਿਰਚ ਹੁੰਦਾ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਆਮ ਨਾਲੋਂ ਘੱਟ ਰੱਖਿਆ। ਟੇਸਟ ਅਨੁਸਾਰ ਭਾਵੇਂ ਕਿਹਾ, ਪਰ ਨਮਕ ਵੀ ਘੱਟ ਸੀ, ਉਵੇਂ ਮਿਰਚਾਂ ਵੀ ਥੋੜ੍ਹੀਆਂ ਥੋੜ੍ਹੀਆਂ ਆਪਾਂ ਘੱਟ ਰੱਖੀਆਂ, ਕਿਉਂਕਿ ਦਾਲ ਦੇ ਵਿੱਚ ਵੀ ਰਾਤੀ ਆਪਾਂ ਇਹ ਸਾਰਾ ਕੁਛ ਪਾਇਆ ਹੋਇਆ।
ਰੱਖੀਆਂ।
ਗਾਇਸ, ਆਟੇ ਦਾ ਆਪਾਂ ਹੁਣ ਘੋਲ ਤਿਆਰ ਕਰਨਾ ਸ਼ੁਰੂ ਕੀਤਾ। ਇਹ 'ਚ ਆਪਾਂ ਘੋਲ ਦੇ ਅਨੁਸਾਰ ਪਾਣੀ ਪਾਵਾਂਗੇ। ਇਸ ਤਰ੍ਹਾਂ ਦਾਲ ਅਤੇ ਆਟੇ ਦਾ ਘੋਲ ਜਿਹੜਾ ਤਿਆਰ ਹੋ ਜਾਊਗਾ।
ਇੱਦਾਂ ਦਾ ਘੋਲ ਤਿਆਰ ਹੋ ਜਾਣਾ ਚਾਹੀਦਾ।
ਹਾਂਜੀ ਗਾਇਸ, ਮਤਲਬ ਧਿਆਨ ਰੱਖਣਾ ਕੋਈ ਗੰਢ ਨਹੀਂ ਹੋਣੀ ਚਾਹੀਦੀ, ਪੂਰਾ ਮਤਲਬ ਐਨ ਇੱਕ ਸਾਰ ਇਹ ਹੋਣਾ ਚਾਹੀਦਾ ਜਿਹੜਾ ਘੋਲ। ਗੁੱਡ।
ਹੁਣ ਆਪਣਾ ਤਵਾ ਗਰਮ ਹੈ ਅਤੇ ਆਪਾਂ ਹੁਣ ਇੱਥੇ ਤੇਲ ਲਾ ਕੇ ਅਤੇ ਬਣਾਉਣਾ ਸ਼ੁਰੂ ਕਰਦੇ ਹਾਂ ਆਪਣਾ ਪਰੌਂਠਾ।
ਹਾਂਜੀ, ਠੀਕ ਹੈ ਜੀ। ਗਾਇਸ, ਨਾਨ ਸਟਿਕ ਤਵੇ 'ਤੇ ਬਣਾ ਸਕਦੇ ਹਾਂ, ਪਰ ਅਸੀਂ ਆਪਣਾ ਲੋਹੇ ਵਾਲਾ ਤਵਾ ਯੂਜ਼ ਕੀਤਾ, ਤਾਂ ਹਲਕਾ ਜਿਹਾ ਆਪਾਂ ਤੇਲ ਤਾਂ ਥੱਲੇ ਲਾਇਆ ਕਿ ਥੱਲੇ ਨਾ ਲੱਗੇ।
ਹਾਂਜੀ
ਹੁਣ ਜ਼ਿਆਦਾ ਨਹੀਂ ਲਾਉਣਾ ਇਹਨੂੰ ਆਪਾਂ।
ਹਾਂਜੀ, ਬਸ ਇਹਨੂੰ ਐਂ ਹੌਲੀ ਹੌਲੀ ਫੈਲਾ ਦੇਣਾ,
ਠੀਕ ਹੈ। ਗੋਲ ਗੋਲ ਪਰੌਂਠੇ ਦੀ ਜਗ੍ਹਾ ਇਸ ਤਰ੍ਹਾਂ ਇਸ ਨੂੰ ਆਪਾਂ ਪੱਕਣ ਦੇਵਾਂਗੇ।
ਪਤਲਾ ਕਰ ਦੇਣਾ।
ਉੱਪਰੋਂ ਹੌਲੀ ਹੌਲੀ ਪਾਣੀ ਦੀ ਪਰਤ ਸੁੱਕ ਜਾਏਗੀ। ਜਦੋਂ ਆਹ ਸੁੱਕਦਾ ਦਿਸਦਾ ਇਸ ਤਰ੍ਹਾਂ, ਜਦੋਂ ਇਹ ਸੁੱਕ ਜਾਊਗਾ ਤਾਂ ਆਪਾਂ ਹੌਲੀ ਹੌਲੀ ਇਹਨੂੰ ਪਲਟ ਲਵਾਂਗੇ।
ਠੀਕ ਹੈ, ਉੱਪਰੋਂ ਦੀ ਸੁੱਕਣ ਲੱਗ ਗਿਆ।
ਬਿਲਕੁਲ।
ਤੇ ਹੁਣ ਇਹਨੂੰ ਆਪਾਂ ਪਲਟ ਦਾਂਗੇ।
ਆਹ ਦੇਖੋ ਗਾਇਸ, ਸੁੱਕ ਰਿਹਾ ਉੱਪਰ ਪਾਣੀ ਜਿਹੜਾ ਹੈਗਾ ਇਹਦਾ ਖੁਸ਼ਕ ਹੋ ਜਾਊਗਾ। ਫਿਰ ਆਪਾਂ ਪਲਟ ਕੇ ਇਹਦਾ ਆਹ ਪਾਸਾ ਵੀ ਪਕਾ ਲੈਣਾ। ਗੁੱਡ ਗਾਇਸ, ਇਸ ਤਰ੍ਹਾਂ ਪਰੌਂਠਾ ਆਪਣਾ ਬਣ ਗਿਆ, ਬੜਾ ਸ਼ਾਨਦਾਰ। ਅੱਛਾ ਗਾਇਜ਼, ਅੱਜ ਫਿਰ ਮਾਤਾ ਜੀ ਦੀ ਗੱਲ ਹੋ ਗਈ। ਅੱਜ ਆਪਾਂ ਜਿਹੜਾ ਹੈਗਾ ਰਾਤ ਦੇ ਭੋਜਨ ਤੋਂ ਸਵਾਦਿਸ਼ਟ ਬਣਾ ਲਿਆ ਪਰੌਂਠਾ। ਕਿਹੜਾ ਬਣਾਇਆ? ਦਾਲ ਦਾ ਪਰੌਂਠਾ ਬਣਾਇਆ ਜੀ, ਬਹੁਤ ਸਵਾਦਿਸ਼ਟ। ਉਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਸੀ ਸਭ ਦੇਖ ਲਿਆ ਤੁਸੀਂ। ਹੁਣ ਆਪਾਂ ਵੀਡੀਓ ਨੂੰ ਅੰਤ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਅੱਜ ਆਪਾਂ ਇੱਥੇ ਬਸ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਅਗਲੀ ਆਪਾਂ ਕੋਈ ਰੈਸਪੀ ਲੈ ਕੇ ਆਵਾਂਗੇ ਜਾਂ ਗਗਨਦੀਪ ਜੀ ਦਾ ਕੋਈ ਨਵਾਂ ਡਿਜ਼ਾਈਨਰ ਸੂਟ ਲੈ ਕੇ ਆਵਾਂਗੇ, ਪਰ ਤੁਸੀਂ ਬਣੇ ਰਹੋ ਸਾਡੇ ਨਾਲ। ਸਬਸਕ੍ਰਾਈਬ ਕਰ ਲਓ, ਆਈ ਬੈਲ ਆਈਕਨ ਵਜਾ ਲਓ ਤਾਂ ਜੋ ਤੁਹਾਨੂੰ ਨਵੀਂ ਵੀਡੀਓ ਦੀ ਜਿਹੜੀ ਆ ਸਭ ਤੋਂ ਪਹਿਲਾਂ ਤੁਹਾਡੇ ਤੱਕ ਹੀ ਨੋਟੀਫਿਕੇਸ਼ਨ ਪਹੁੰਚੇ ਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਅਗਲੀ ਵੀਡੀਓ ਦੇ ਵਿੱਚ ਕੀ ਨਵੀਂ ਚੀਜ਼ ਲੈ ਕੇ ਆਏ ਆ। ਹੁਣ ਇੱਥੇ ਬਸ।
Thank you, thank you very much. ਤੁਸੀਂ ਸਾਨੂੰ ਹਾਂਜੀ ਮੌਜਾਂ ਮਾਣਦੇ ਰਹੋ ਤੇ ਦੇਖਦੇ ਰਹੋ ਸਾਨੂੰ ਤੇ ਪਿਆਰ ਦਿੰਦੇ ਰਹੋ।
ਮੌਜਾਂ ਮਾਣਦੇ ਹੋ, ਮੌਜਾਂ ਹੀ ਮਾਣਦੇ ਰਹੋ। ਓਕੇ, ਬਾਏ। ਕਮੈਂਟ ਜ਼ਰੂਰ ਕਰਿਓ, ਅਸੀਂ ਉਸ ਦੇ ਅਨੁਸਾਰ ਫਿਰ ਹੋਰ ਨਵੇਂ ਨਵੇਂ ਕੰਮ ਕਰਾਂਗੇ।
ਹਾਂਜੀ, ਜ਼ਰੂਰ।